ਪਰਸੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਚੋਰੀ ਦੇ ਮੋਟਰਸਾਈਕਲ 'ਤੇ ਵੇਚਣ ਦੀ ਤਾਕ ਦੇ ਵਿੱਚ ਬੰਗਾ ਸਾਈਡ ਤੋਂ ਨਵਾਂ ਸ਼ਹਿਰ ਨੂੰ ਆ ਰਹੇ ਆ, ਜਿਸ 'ਤੇ ਅਸੀਂ ਉਸੇ ਵੇਲੇ ASI Om Prakash ਦੇ ਨਾਲ ਹੋਰ ਮੁਲਾਜ਼ਮ ਲਾ ਕੇ ਅਸੀਂ ਪੂਰੀ ਮੁਸਤੈਦੀ ਦੇ ਨਾਲ ਨਾਕਾਬੰਦੀ ਕਰਕੇ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਹੋਇਆ ਸੀਗਾ। ਇਹ ਦੋ ਲੜਕੇ ਗੁਰਿੰਦਰ ਸਿੰਘ ਅਤੇ ਸੁਨੀਲ ਕੁਮਾਰ ਦੋਨੋਂ ਸਲੇਮਪੁਰ ਥਾਣਾ ਰਾਹੋਂ ਦੇ ਰਹਿਣ ਵਾਲੇ ਹੈਗੇ ਆ। ਇਹਨਾਂ ਤੋਂ ਅਸੀਂ ਮੋਟਰਸਾਈਕਲ ਬਰਾਮਦ ਕਰਕੇ ਹੋਰ ਤਫਤੀਸ਼ ਕੀਤੀ, ਪੁੱਛਗਿੱਛ ਕੀਤੀ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ। ਦੌਰਾਨੇ ਪੁੱਛਗਿੱਛ ਇਹਨਾਂ ਨੇ 4 ਮੋਟਰਸਾਈਕਲ ਸਪਲੈਂਡਰ ਚੋਰੀ ਕੀਤੇ ਹੋਏ ਹੋਰ ਬਰਾਮਦ ਕਰਵਾਏ ਆ। ਟੋਟਲ ਅਸੀਂ ਇਹਨਾਂ ਤੋਂ 5 ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਹੈਗੇ ਆ ਸਪਲੈਂਡਰ, ਜੋ ਉਹਨਾਂ ਨੇ ਵੱਖ-ਵੱਖ ਏਰੀਏ ਦੇ ਵਿੱਚੋਂ ਚੋਰੀ ਕੀਤੇ ਸੀਗੇ, ਔਰ ਅੱਗੇ ਤਫਤੀਸ਼ ਅਸੀਂ ਕਰ ਰਹੇ ਹਾਂ। ਅੱਜ ਵੀ ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ। ਜੇ ਕੋਈ ਹੋਰ ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਆਪ ਨੂੰ ਸੂਚਿਤ ਕੀਤਾ ਜਾਊਗਾ।
ਸਰ, ਇਹਨਾਂ ਦਾ ਪਿਛੋਕੜ ਕਿਹੋ ਜਿਹਾ ਹੈ?
ਪਹਿਲਾ ਮਾਮਲਾ ਸੀ। ਇਹਨਾਂ ਦਾ ਪਿਛੋਕੜ ਜਿਹੜਾ ਹੈਗਾ, ਇਹ ਕਰੀਬ 2-3 ਕੁ ਮਹੀਨੇ ਤੋਂ ਇਸ ਕੰਮ ਦੇ ਵਿੱਚ ਪਏ ਆ। ਥੋੜ੍ਹਾ ਨਸ਼ਾ ਵੀ ਕਰਨ ਦੇ ਆਦੀ ਹੈਗੇ ਆ ਅਤੇ ਬਾਕੀ ਇਹਨਾਂ 'ਤੇ ਪਹਿਲਾਂ ਕੋਈ ਮੁਕੱਦਮਾ ਹੈ ਨਹੀਂ ਗਾ ਅਤੇ ਇਹ ਪਹਿਲਾਂ ਹੀ ਮੁਕੱਦਮਾ ਇਹਨਾਂ 'ਤੇ ਹੋਇਆ। ਥੋੜ੍ਹੇ ਚਿਰ ਤੋਂ ਇਹ ਚੋਰੀਆਂ ਕਰਨ ਲੱਗੇ ਸੀਗੇ।
ਇਹ ਚੋਰੀਆਂ ਜਾਂ ਲੁੱਟ ਖੋਹ, ਚੋਰੀਆਂ?
ਇਹ ਮੋਟਰਸਾਈਕਲ ਸਾਰੇ ਚੱਕ ਕੇ ਕਰਦੇ ਕੀ ਆ ਇਹ ਵੈਸੇ? ਜਿਹੜਾ ਮੋਟਰਸਾਈਕਲ ਚੱਕ ਲੈਂਦੇ ਆ, ਉਹਨਾਂ ਦਾ ਕਰਦੇ ਕੀ ਆ?
ਇਹ ਮੋਟਰਸਾਈਕਲ ਚੁੱਕ ਕੇ ਕਿਸੇ ਨੂੰ 3000 ਦਾ, ਕਿਸੇ ਨੂੰ 4000 ਦਾ ਦੇ ਦਿੰਦੇ ਆ। ਉਹਨੂੰ ਕਹਿੰਦੇ ਮੈਨੂੰ ਪੈਸਿਆਂ ਦੀ ਲੋੜ ਹੈ ਅਤੇ ਗਿਰਵੀ ਰੱਖ ਦਿੰਦੇ, ਪੈਸੇ ਖਰਚ ਲੈਂਦੇ ਆ। ਇਹ ਅਗਾਂਹ ਦੱਸਦੇ ਨਹੀਂ ਕਿ ਮੈਂ ਚੋਰੀ ਕੀਤਾ, ਇਹ ਕਹਿ ਦਿੰਦੇ ਕਿ ਮੇਰਾ ਮੋਟਰਸਾਈਕਲ ਹੈ, ਕਿਸੇ ਯਾਰ ਦੋਸਤ ਨੂੰ ਦੇ ਦਿੰਦੇ ਆ ਅਤੇ ਪੈਸੇ ਲੈ ਲੈਂਦੇ ਆ।
ਸਰ, ਉਹ ਚਿਹਰੇ ਸਾਹਮਣੇ ਜਿਹਨਾਂ ਨੂੰ ਵੇਚਦੇ ਆ ਜਾਂ ਕਿਸੇ ਕਬਾੜੀਏ ਨੂੰ ਵੇਚਦੇ ਆ, ਕਿਸੇ ਬੰਦੇ ਨੂੰ ਵੇਚਦੇ ਆ?
ਨਹੀਂ, ਇਹਨਾਂ ਨੇ ਕਬਾੜੀਏ ਨਹੀਂ ਵੇਚੇ ਸੀਗੇ। ਇੱਕ ਦੋ ਮੁੰਡੇ ਸਾਡੇ ਸਾਹਮਣੇ ਆਏ ਸੀ ਜਿਹੜੇ ਹਾਲੇ ਸਟੂਡੈਂਟ ਸੀ, ਪੜ੍ਹਦੇ ਸੀ। ਉਹਨਾਂ ਨੂੰ ਇਹਨਾਂ ਕਿਹਾ ਸੀ ਕਿ RC ਤੁਹਾਨੂੰ ਅਸੀਂ ਲਿਆ ਦਾਂਗੇ, ਐਫੀਡੇਵਿਟ ਬਣਾ ਦਾਂਗੇ, ਅਤੇ ਮੋਟਰਸਾਈਕਲ ਦਿੱਤੇ ਸੀ।
ਹੂੰ।
ਉਹ ਸਾਨੂੰ ਮੋਟਰਸਾਈਕਲ ਉਹਨਾਂ ਦੋ ਮੋਟਰਸਾਈਕਲ ਹੈਂਡਓਵਰ ਕਰਤੇ ਆ। ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਚੋਰੀ ਦੇ ਆ। ਜਦੋਂ
ਸਰ, ਇਹਨਾਂ ਦਾ ਚੋਰੀ ਕਰਨ ਦਾ ਢੰਗ ਤਰੀਕਾ ਕਿਹੋ ਜਿਹਾ ਹੈ?
ਚੋਰੀ ਕਰਨ ਦਾ ਢੰਗ ਹੁੰਦੇ ਸੀ, ਜਿੱਥੇ ਦੇਖਦੇ ਜ਼ਿਆਦਾ ਰਸ਼ ਹੈਗਾ, ਮੋਟਰਸਾਈਕਲ ਜ਼ਿਆਦਾ ਖੜ੍ਹੇ ਆ, ਪਬਲਿਕ ਦੀ ਆਵਾਜਾਈ ਘੱਟ ਹੁੰਦੀ, ਅਤੇ ਦਾਅ ਲਾ ਕੇ ਮੋਟਰਸਾਈਕਲ ਨੂੰ, ਖਾਸ ਕਰਕੇ ਸਪਲੈਂਡਰ ਮੋਟਰਸਾਈਕਲ ਨੂੰ ਚੋਰ ਚਾਬੀ ਲਾ ਕੇ ਅਤੇ ਲੋਕ ਖੋਲ੍ਹ ਕੇ ਲੈ ਜਾਂਦੇ ਆ। ਸਪਲੈਂਡਰ ਮੋਟਰਸਾਈਕਲ ਨੂੰ ਇਹ ਅੱਜ ਕੱਲ੍ਹ ਇੱਦਾਂ ਦਾ ਮੋਟਰਸਾਈਕਲ ਹੈਗਾ ਕਿ ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਉਹ ਚਾਬੀ ਨਾਲ ਮੋਟਰਸਾਈਕਲ ਜਿਹੜਾ ਯਕਦਮ ਖੁੱਲ੍ਹ ਜਾਂਦਾ ਔਰ ਇਹਨੂੰ ਚਲਾ ਕੇ ਲੈ ਜਾਂਦੇ ਆ।
ਇਹ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਚੱਲ ਰਹੀ ਹੈ ਪ੍ਰੋਬਲਮ ਕਿ ਸਪਲੈਂਡਰ ਮੋਟਰਸਾਈਕਲ ਹੀ ਕਿਉਂ ਚੋਰੀ ਹੁੰਦੇ ਆ?
ਬਿਲਕੁਲ ਜੀ, ਵੈਸੇ ਸਪਲੈਂਡਰ ਮੋਟਰਸਾਈਕਲ ਜਿਹੜੇ ਹੈਗੇ ਇਹਦਾ ਲੋਕ ਉਹੀ ਪੁਰਾਣਾ ਹੀ ਚੱਲਿਆ ਆ ਰਿਹਾ। ਪਹਿਲਾਂ ਵੀ ਅਸੀਂ ਇੱਕ ਵਾਰੀ ਤੁਹਾਨੂੰ ਯਾਦ ਹੋਣਾ 2010 ਦੇ ਵਿੱਚ ਵੀ 10 ਮੋਟਰਸਾਈਕਲ ਬਰਾਮਦ ਕੀਤੇ ਸੀ। ਉਦੋਂ ਵੀ ਅਸੀਂ ਲਿਖ ਕੇ ਭੇਜਿਆ ਸੀ ਸਪਲੈਂਡਰ ਕੰਪਨੀ ਨੂੰ ਕਿ ਇਹਨਾਂ ਦੇ ਜਿਹੜੇ ਲੋਕ ਹੈਗੇ ਉਹ ਚੇਂਜ ਕੀਤੇ ਜਾਣ। ਪਰ ਇਹ ਹੁਣ ਵੀ ਆਪਾਂ ਜੀ ਕੰਪਨੀ ਦੇ ਨਾਲ ਤਾਲਮੇਲ ਕਰਾਂਗੇ, ਉਹਨਾਂ ਨੂੰ ਕਹਾਂਗੇ ਜਿਹੜੇ ਸਪਲੈਂਡਰ ਮੋਟਰਸਾਈਕਲਾਂ ਦੇ ਲੋਕ ਚੇਂਜ ਕੀਤੇ ਜਾਣ, ਕਿਉਂਕਿ ਹੋਰ ਬਾਕੀ ਮੋਟਰਸਾਈਕਲ ਜਿਹੜੇ ਹੈਗੇ ਆ ਉਹਨਾਂ ਦੇ ਲੋਕ ਨਹੀਂ ਖੁੱਲ੍ਹਦੇ, ਉਹ ਚੋਰੀ ਵੀ ਨਹੀਂ ਹੁੰਦੇ।
ਹੁਣ ਵੀ ਲਿਖ ਰਹੇ ਹੋ?
ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ। ਇਹਨਾਂ ਨੂੰ ਜਿਹੜੀ ਮਰਜ਼ੀ ਚੋਰ ਚਾਬੀ ਲਾ ਲੈਂਦੇ ਆ ਅਤੇ ਖੋਲ੍ਹ ਕੇ ਲੈ ਜਾਂਦੇ ਆ।
ਸਰ, ਵਾਰਦਾਤ ਕਰਨ ਸਮੇਂ ਕਿਤੇ ਇਹਨਾਂ ਨੇ ਤੇਜ਼ਧਾਰ ਹਥਿਆਰ ਦੀ ਵਰਤੋਂ ਵੀ ਕੀਤੀ ਹੈ?
ਨਹੀਂ, ਇਹ ਤੇਜ਼ਧਾਰ ਹਥਿਆਰ ਵਾਲੇ ਨਹੀਂ ਹੈ। ਇਹ ਸਿਰਫ ਮੋਟਰਸਾਈਕਲ ਦੇਖਦੇ ਸੀ, ਜਿੱਥੇ ਇਹਨਾਂ ਦਾ ਦਾਅ ਲੱਗਦਾ ਸੀ ਚੋਰੀ ਕਰਕੇ ਲੈ ਜਾਂਦੇ ਸੀਗੇ।
ਤੇ ਇਹਨਾਂ ਨੂੰ ਅਸੀਂ ਫੜ ਲਿਆ ਹੈਗਾ, ਅੱਗੇ ਪੁੱਛਗਿੱਛ ਕਰ ਰਹੇ
ਸਰ, ਇੱਕ ਗੱਲ ਕਲੀਅਰ
ਮੋਟਰਸਾਈਕਲ ਵੇਚ ਕੇ ਜਿਹੜਾ ਇਹ ਪੈਸਾ ਲੈਂਦੇ ਸੀਗੇ, ਉਹਦਾ ਨਸ਼ਾ ਖਰੀਦਦੇ ਸੀ।
ਹਾਂ। ਇਹ ਮੋਟਰਸਾਈਕਲ ਵੇਚ ਕੇ ਜਿਹੜਾ ਇਹ ਮੋਟਰਸਾਈਕਲ ਬਹੁਤ ਸਸਤੇ ਦਿੰਦੇ ਸੀ, ਜਿੱਦਾਂ 4000, 5000, 6000 ਦੇ ਵਿੱਚ ਵੇਚ ਦਿੰਦੇ ਸੀਗੇ। ਉਹਦਾ ਕੁਛ ਨਸ਼ਾ ਲੈ ਲੈਂਦੇ, ਕੁਛ ਕੱਪੜੇ ਵਗੈਰਾ ਖਰੀਦ ਲੈਂਦੇ ਸੀਗੇ ਅਤੇ ਆਪਣੀ ਨਿੱਜੀ ਵਰਤੋਂ ਖਰਚਾ ਕਰ ਲੈਂਦੇ ਸੀਗੇ।
ਸਰ, ਇਹ ਪੰਜੇ ਮੋਟਰਸਾਈਕਲ ਕਿ ਹੋਰ ਵੀ ਵੱਧ ਸਕਦੇ?
ਫਿਲਹਾਲ ਤਾਂ ਅੱਜ ਤੱਕ ਜਿਹੜੇ ਇਹਨਾਂ ਨੇ 5 ਮੋਟਰਸਾਈਕਲ ਬਰਾਮਦ ਕਰਵਾਏ ਆ, ਬਾਕੀ ਪੁੱਛਗਿੱਛ ਕਰ ਰਹੇ, ਜੇ ਹੋਰ ਵੀ ਬਰਾਮਦ ਕਰਵਾਉਣਗੇ ਤਾਂ ਆਪਾਂ ਉਹ ਤੁਹਾਨੂੰ ਇਨਫੋਰਮੇਸ਼ਨ ਦੇ ਦਾਂਗੇ।
ਇੱਕ ਗੱਲ।